ਆਜੋ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਇੱਕ ਖਰਗੋਸ਼ ਆਪਣੀ ਜ਼ਿੰਦਗੀ ਨੂੰ ਬਚਾਉਣ ਦੇ ਲਈ ਦੌੜ ਲਾਉਂਦਾ ਆ ਤੇ ਆਪਣੀ ਜਾਨ ਦੀ ਬਾਜੀ ਲਾ ਦਿੰਦਾ ਆ ਜਾਨ ਬਚਾਉਣ ਦੇ ਲਈ। ਇੱਕ ਛੋਟੇ ਜਿਹੇ ਖਰਗੋਸ਼ ਦੇ ਪਿੱਛੇ ਤਿੰਨ ਚਾਰ ਕੁੱਤੇ ਜਿਹੜੇ ਆ ਉਹ ਜੰਗਲੀ ਲੱਗ ਗਏ ਆ ਤੇ ਉਹ ਉਹਨੂੰ ਫੜਨਾ ਚਾਹੁੰਦੇ ਆ ਖਾਣ ਵਾਸਤੇ, ਪਰ ਉਹ ਖਰਗੋਸ਼ ਜਿਹੜਾ ਆ ਆਪਣੀ ਜ਼ਿੰਦਗੀ ਨੂੰ ਬਚਾਉਣ ਵਾਸਤੇ ਜਿਹੜਾ ਆ ਉਹ ਸਿਰ ਧੜ ਦੀ ਲਾ ਦਿੰਦਾ ਆ ਕਿ ਜਾਂ ਆਰ ਜਾਂ ਫਿਰ ਪਾਰ। ਉਹਨੂੰ ਪਤਾ ਜੇ ਹੱਥ ਆ ਗਿਆ ਤਾਂ ਇਹਨਾਂ ਛੱਡਣਾ ਤੇ ਨਹੀਂ, ਪਰ ਜਿੰਨੀ ਵਾਹ ਲੱਗਦੀ ਆ ਲਾਓ, ਸ਼ਾਇਦ ਬਚ ਕੇ ਨਿਕਲ ਜਾਈਏ, ਕਿਉਂਕਿ ਹਿੰਮਤ ਹਾਰਨ ਵਾਲੇ ਕਦੀ ਵੀ ਮੰਜ਼ਿਲਾਂ ਸਰ ਨਹੀਂ ਕਰਦੇ। ਮੰਜ਼ਿਲਾਂ ਉਹੀ ਸਰ ਕਰ ਸਕਦੇ ਨੇ ਜੋ ਹਿੰਮਤ ਰੱਖ ਕੇ ਆਪਣੀ ਜ਼ਿੰਦਗੀ ਦੀ ਦੌੜ ਜਿਹੜੀ ਆ ਉਹ ਦੌੜਦੇ ਰਹਿੰਦੇ ਨੇ। ਸਿਆਣੇ ਕਹਿੰਦੇ ਜਦੋਂ ਮੌਤ ਆਉਂਦੀ ਹੈ ਨਾ, ਤਾਂ ਫਿਰ ਉਦੋਂ ਜਿਹੜੀ ਜ਼ਿੰਦਗੀ ਦੀ ਰਫ਼ਤਾਰ ਆ ਉਹ 4 ਗੁਣਾ 5 ਗੁਣਾ ਵੱਧ ਜਾਂਦੀ ਆ, ਤੇਜ਼ ਹੋ ਜਾਂਦੀ ਆ। ਤੇ ਆਹ ਤੁਸੀਂ ਦੇਖੋ ਵੀਡੀਓ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਕ ਖਰਗੋਸ਼ ਨੂੰ ਪਿੱਛੇ ਉਹਦੀ ਮੌਤ ਨਜ਼ਰ ਆ ਰਹੀ ਆ ਤੇ ਉਹਦੀ ਰਫ਼ਤਾਰ ਦੇਖੋ ਕਿੰਨੀ ਆ। ਕੁੱਤਿਆਂ ਨੇ ਆਪਣੀ ਪੂਰੀ ਵਾਹ ਲਾ ਦਿੱਤੀ, ਜਿੰਨੀ ਵੀ ਹੈਗੀ ਆ ਉਹ ਵਾਹ ਲਾ ਰਹੇ ਆ, ਜਿੰਨੀ ਸਪੀਡ ਹੈਗੀ ਆ ਉਹ ਆਪਣੀ ਦੌੜ ਰਹੇ ਆ ਆਪਣੀ ਲੱਤਾਂ ਦੇ ਜ਼ੋਰ ਨਾਲ, ਪਰ ਉਹ ਸਹਿ ਜਿਹੜਾ ਆ ਉਹ ਉਹਨਾਂ ਤੋਂ ਵੀ 4 ਗੁਣਾ ਵੱਧ ਜਿਹੜਾ ਆ ਰੇਸ ਲਾ ਕੇ, ਜ਼ੋਰ ਲਾ ਕੇ ਤੇ ਉਹ ਭੱਜ ਰਿਹਾ ਆ। ਦੇਖਦੇ ਆ ਅੱਗੇ ਕਿ ਇਹ ਖਰਗੋਸ਼ ਬਚ ਪਾਉਂਦਾ ਆ ਕਿ ਜਾਂ ਫਿਰ ਇਹਨਾਂ ਦੇ ਹੱਥੋਂ ਉਹਦੇ ਜੀਵਨ ਦਾ ਅੰਤ ਹੁੰਦਾ ਆ। ਇਹ ਤਾਂ ਅੱਗੇ ਸਮੇਂ ਨੇ ਦੱਸਣਾ ਆ। ਵੀਡੀਓ ਤੁਸੀਂ ਵੀ ਦੇਖੀ ਚੱਲੋ। ਇਹ ਵੀਡੀਓ ਅਸਲ 'ਚ ਨਾ ਆਪਣੀ ਜ਼ਿੰਦਗੀ ਦੇ ਨਾਲ ਵੀ ਜਿਹੜੀ ਆ ਉਹ ਸੰਬੰਧ ਰੱਖਦੀ ਆ ਕਿ ਜਦੋਂ ਬੰਦਾ ਜ਼ਿੰਦਗੀ ਦੀ ਦੌੜ ਵਿੱਚ ਦੌੜਦਾ ਆ ਨਾ, ਤਾਂ ਮੁਸ਼ਕਲਾਂ ਜਿਹੜੀਆਂ ਵਾ ਉਹ ਇਹਨਾਂ ਕੁੱਤਿਆਂ ਵਾਂਗ ਜਿਹੜੀਆਂ ਉਹ ਉਹਦੇ ਰਸਤੇ ਦਾ ਰੋੜਾ ਬਣਨ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਜਿਨ੍ਹਾਂ ਨੇ ਹਿੰਮਤ ਰੱਖ ਕੇ ਲੱਗੇ ਰਹਿੰਦੇ ਨੇ, ਫਿਰ ਉਹ ਕਿਸੇ ਨਾ ਕਿਸੇ ਮੰਜ਼ਿਲ 'ਤੇ ਜਿਹੜਾ ਆ ਉਹ ਜ਼ਰੂਰ ਪਹੁੰਚ ਜਾਂਦੇ ਨੇ। ਮੁਸ਼ਕਲਾਂ ਨੂੰ ਹਰਾਉਣਾ ਪੈਂਦਾ ਆ, ਮੁਸੀਬਤਾਂ ਨੂੰ ਹਰਾਉਣਾ ਪੈਂਦਾ ਆ, ਤਾਂ ਜਾ ਕੇ ਜਿਹੜੀਆਂ ਵਾ ਮੰਜ਼ਿਲਾਂ ਸਰ ਕੀਤੀਆਂ ਜਾਂਦੀਆਂ ਨੇ। ਦੇਖੋ ਕੁੱਤਿਆਂ ਨੇ ਮੇਰੇ ਹਿਸਾਬ ਨਾਲ ਥੱਕ ਗਏ ਨੇ ਕੁੱਤੇ, ਉਹਨਾਂ ਨੇ ਆਪਦੀ ਵਾਹ ਲਾ ਲਈ ਹੈ, ਪਰ ਖਰਗੋਸ਼ ਜਿਹੜਾ ਆ ਉਹ ਵੀ ਆਪਣਾ ਜ਼ੋਰ ਲਾਉਣੋਂ ਨਹੀਂ ਹਟ ਰਿਹਾ, ਕਿਉਂਕਿ ਉਹਨੂੰ ਦੀਂਹਦਾ ਆ ਕਿ ਜੇ ਮੈਂ ਰੁਕ ਗਿਆ ਤਾਂ ਸਮਝ ਲਓ ਮੈਂ ਖਤਮ ਹੋ ਗਿਆ। ਤੇ ਉਹ ਜ਼ਿੰਦਗੀ ਨੂੰ ਬਚਾਉਣ ਲਈ ਅੱਗੇ ਆਪਣੀ ਜ਼ਿੰਦਗੀ 'ਚ ਸਰਵਾਈਵ ਕਰਨ ਵਾਸਤੇ ਹੋਰ ਦੌੜਦਾ ਆ ਜ਼ੋਰ ਦੇ ਨਾਲ, ਤੇ ਕੁੱਤੇ ਉਹਨੂੰ ਖਾਣ ਵਾਸਤੇ ਹੋਰ ਸਪੀਡ ਫੜਦੇ ਨੇ, ਪਰ ਉਹ ਕਿੱਥੇ ਹੱਥ ਆਉਂਦਾ ਆ। ਦੇਖੋ ਤੁਸੀਂ ਜੰਗਲਾਂ ਦੇ ਜਿਹੜੇ ਜੀਵਨ ਆ ਜੰਗਲਾਂ ਦਾ, ਉਹ ਕਿੱਡਾ ਮੁਸ਼ਕਲ ਆ। ਸਾਨੂੰ ਲੱਗਦਾ ਇਨਸਾਨ ਬੜਾ ਦੁਖੀ ਆ, ਪਰ ਇੱਥੇ ਹਰ ਉਹ ਜੀਵ ਦੁਖੀ ਹੈ ਜਿਹੜਾ ਇਸ ਧਰਤੀ ਦੇ ਉੱਤੇ ਆਪਣੇ ਆਪ ਨੂੰ ਸਰਵਾਈਵ ਕਰ ਰਿਹਾ ਹੈ। ਚਾਹੇ ਉਹ ਪਸ਼ੂ ਹੈ, ਪੰਛੀ ਹੈ, ਕੋਈ ਜਾਨਵਰ ਹੈ, ਕੋਈ ਮਨੁੱਖ ਹੈ, ਕੋਈ ਵੀ ਹੈ, ਉਹ ਦੁਖੀ ਹੀ ਆ, ਕਿਉਂਕਿ ਉਹਨੂੰ ਸਰਵਾਈਵ ਕਰਨ ਵਾਸਤੇ, ਅੱਗੇ ਵਧਣ ਵਾਸਤੇ ਉਹਨੂੰ ਆਪਣੀ ਮਿਹਨਤ ਜਿਹੜੀ ਆ ਉਹ ਕਰਨੀ ਹੀ ਪੈਂਦੀ ਆ। ਮੈਨੂੰ ਲੱਗਦਾ ਫੜ।